ਜੀਰਾ ਜੈ ਸ਼੍ਰੀ ਰਾਮ ਮੇਰਾ ਨਾਮ ਜੇਪੀ ਸਰਦੀ ਹੈ ਨੈਸ਼ਨਲ ਪ੍ਰੈਜ਼ੀਡੈਂਟ ਐਂਟੀ ਕਰਪਸ਼ਨ ਐਂਟੀ ਕ੍ਰਾਈਮ ਸਟਾਫ ਅੱਜ ਅਸੀਂ ਪਹੁੰਚੇ ਆਂ ਅੰਮ੍ਰਿਤਸਰ ਦੇ ਵਿੱਚ ਜਿੱਥੇ ਸਾਡੇ ਅਸ਼wini ਸ਼ੂਰੀ ਜਿਹੜੇ ਕੀ ਹੈਗੇ ਆ ਬਹੁਤ ਹੀ ਬੇ ਧੜਕ ਨੀਡਰ ਔਰ ਯੁਵਾ ਮਿਹਨਤੀ ਕਾਰਕਿਰਤਾਣੇ ਅਸੀਂ ਇਹਨਾਂ ਨੂੰ ਅੱਜ ਇਹਨਾਂ ਦਾ ਜੋ ਮਾਨ ਸਨਮਾਨ ਬਣਦਾ ਹੈ ਅਸੀਂ ਉਹ ਦੇਣ ਆਏ ਆਂ ਔਰ ਅੱਜ ਅਸੀਂ ਇਹਨਾਂ ਨੂੰ ਐਂਟੀ ਕਰਪਸ਼ਨ ਐਂਟੀ ਕ੍ਰਾਈਮ ਸਟਾਫ ਦਾ ਇੱਕ ਮੁਹਿੰਮ ਦੇ ਵਿੱਚ ਨੈਸ਼ਨਲ ਸੈਕਟਰੀ ਅਸੀਂ ਨਿਯੁਕਤ ਕੀਤਾ ਔਰ ਇਹ ਸਾਡੀ ਐਂਟੀ ਕਰਪਸ਼ਨ ਐਂਟੀ ਕ੍ਰਾਈਮ ਸਟਾਫ ਜਿਹੜੀ ਭ੍ਰਸ਼ਟਾਚਾਰ ਮਿਟਾਓ ਰਾਸ਼ਟਰ ਬਚਾਓ ਮੁਹਿੰਮ ਦੇ ਤਹਿਤ ਇਹ ਸਾਡੀ ਮੁਹਿੰਮ ਨੂੰ ਹੋਰ ਅੱਗੇ ਵਧਾਣਗੇ ਇਹਨਾਂ ਦੇ ਆਉਣ ਦੇ ਨਾਲ ਸਾਡੀ ਟੀਮ ਨੂੰ ਹੋਰ ਜ਼ਿਆਦਾ ਬਲ ਮਿਲੂਗਾ ਔਰ ਅੰਬਰਸਰ ਦੇ ਵਿੱਚ ਸਾਡੀ ਟੀਮ ਹੋਰ ਜ਼ਿਆਦਾ ਮਜ਼ਬੂਤ ਹੋ ਕੇ ਕੰਮ ਕਰੂਗੀ ਗਾਇਂ ਦੇ ਸਟੇਟਾ ਚ ਕੰਮ ਕਰ ਰਹੀ ਹੈ ਤੇ ਨੌਜਵਾਨ ਪੀੜੀ ਨੂੰ ਇਹ ਮੈਸੇਜ ਦੇਵਾਂਗੇ ਵੀ ਨੌਜਵਾਨ ਪੀੜੀ ਅੱਗੇ ਆ ਕੇ ਇਹ ਭ੍ਰਸ਼ਟ ਲੋਕਾਂ ਨੂੰ ਪਕੜਵਾਵੇ ਸਰਕਾਰ ਦੀ ਵੀ ਮਦਦ ਕਰੇ ਸਰਕਾਰ ਦੇ ਤਹਿਤ ਜਿਹੜੇ ਕੰਮ ਚੱਲਣ ਵਾਲੇ ਆ ਕਾਨੂੰਨ ਦੇ ਧਾਰੇ ਚ ਰਹਿ ਕੇ ਫਰਸ਼ਟਾਚਾਰ ਅਪਰਾਧ ਨਸ਼ਾ ਜਿਹੜਾ ਹੈ ਉਸ ਨੂੰ ਮੁਕਤ ਕਰਨ ਲਈ ਅਗਰ ਨੌਜਵਾਨ ਪੀੜ੍ਹੀ ਅੱਗੇ ਆ ਜਵੇ ਤੇ ਮੈਂ ਸਮਝਦਾ ਵੀ ਸਾਡੇ ਹਿੰਦੁਸਤਾਨ ਦੇ ਵਿੱਚ ਇਹ ਕ੍ਰਾਈਮ ਵੀ ਖਤਮ ਹੋ ਸਕਦਾ ਹੈ ਨਸ਼ਾ ਵੀ ਖਤਮ ਹੋ ਸਕਦਾ ਹੈ ਕੋਈ ਪਿਛਟ ਲੋਕਾਂ ਦੀ ਜਿਹੜੀ ਸਫਾਈ ਵੀ ਹੋ ਸਕਦੀ ਹੈ ਮੈਂ ਡਾਕਟਰ ਅਸ਼wini अरोड़ा ਨੈਸ਼ਨਲ ਚੇਅਰਮੈਨ ਐਂਟੀ ਗ੍ਰੇਸਨ ਐਂਟੀ ਕ੍ਰਾਈਮ ਸਟਾਫ ਤੋਂ ਆਪਣੇ ਸਰ ਦੀ ਸਾਹਿਬੀ ਦਾ ਅੰਬਰਸਰਾਨ ਤੇ ਬਹੁਤ ਸਵਾਗਤ ਕਰਦਾ ਆਪਣੇ ਨੈਸ਼ਨਲ ਵਾਈਸ ਪ੍ਰੈਜ਼ੀਡੈਂਟ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਸ਼੍ਰੀ ਸ਼ਿਵ ਦਰਸ਼ਨ ਟਿੰਗਰਾਜੀ ਦਾ ਬਹੁਤ ਸਵਾਗਤ ਕਰਦਾ ਤੇ ਅੱਜ ਉਹਨਾਂ ਨੇ ਜਿਹੜੀ ਆਪਣੇ ਅਸ਼wini ਸੂਰੀ ਨੂੰ ਨੈਸ਼ਨਲ ਸੈਕਟਰੀ ਬਣਾਉਣ ਦੀ ਜ਼ਿੰਮੇਵਾਰੀ ਸੌਂਪੀ ਹੈ ਬੜੇ ਤਹਿ ਦਿਲੋਂ ਮੇਰ ਨਾਲ ਐਸ ਪਾਰਟੀ ਨੂੰ ਵਧੈ ਬਧਾਈ ਸ਼੍ਰੀ ਸ਼ਰਮ ਜੀ ਤੁਸੀਂ ਕੀ ਕਹਿਣਾ ਚਾਹੋਗੇ ਮੈਂ ਅਸ਼wini ਸੂਰੀ ਐਂਟੀ ਕਰਪਸ਼ਨ ਐਂਟੀ ਕ੍ਰਾਈਮ ਸਟਾਫ ਦੇ ਮਾਨਣਯੋਗ ਪ੍ਰਧਾਨ ਜੀ ਸ਼੍ਰੀ ਜੇਪੀ ਸਰਹਦੀ ਜੀ ਦਾ ਔਰ ਉਹਨਾਂ ਦੇ ਨਾਲ ਆਏ ਹੋਏ ਮੰਨਣੀਏ ਸਾਰੇ ਸਦੱਸੇ ਗੰਡ ਦਾ ਦਿਲੋਂ ਧੰਨਵਾਦ ਕਰਦਾ ਔਰ ਸਵਾਗਤ ਕਰਦਾ ਔਰ ਮੈਂ ਜੜੀ ਜ਼ਿੰਮੇਵਾਰੀ ਇਹਨਾਂ ਵੱਲੋਂ ਮੈਨੂੰ ਸੌਂਪੀ ਜਾ ਰਹੀ ਹੈ ਨੈਸ਼ਨਲ ਸੈਕਟਰੀ ਦੀ ਮੈਂ ਉਸ ਲਈ ਇਹਨਾਂ ਦਾ ਬਹੁਤ ਆભાર ਵਿਅਕਤ ਕਰਦਾ ਔਰ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਜੋ ਵੀ ਇਹਨਾਂ ਨੇ ਮੈਨੂੰ ਜ਼ਿੰਮੇਵਾਰੀ ਦਿੱਤੀ ਹੈ ਉਹ ਮੇਰੇ ਲਈ ਸੁਭਾਗੇ ਦੀ ਗੱਲ ਹੈ ਉਹ ਮੇਰੇ ਲਈ ਲਕਸ਼ਯਨੀ ਮੇਰਾ ਸੰਕਲਪ ਹੈ ਜਿਵੇਂ ਕਿ ਭਾਰਤ ਭ੍ਰਸ਼ਟਾਚਾਰ ਮੁਕਤ ਹੋਣਾ ਚਾਹੀਦਾ ਉਸ ਭ੍ਰਸ਼ਟਾਚਾਰ ਮੁਕਤ ਕਰਨ ਦੇ ਆਪਾਂ ਜਿਹੜੇ ਸੰਕਲਪ ਲੈ ਰਹੇ ਆ ਉਸ ਸੰਕਲਪ ਨੂੰ ਆਪਾਂ ਤਹਿ ਦਿਲ ਨਾਲ ਪੂਰਾ ਕਰਾਂਗੇ ਔਰ ਮੈਂ ਵਿਸ਼ਵਾਸ ਦਿਵਾਉਣਾ ਕਿ ਮੈਂ ਬੜੀ ਮਿਹਨਤ ਨਾਲ ਅਨੁਸ਼ਾਸਨ ਦੇ ਨਾਲ ਆਪਣੀ ਜ਼ਿੰਮੇਵਾਰੀ ਪੂਰੀ ਕਰਾਂਗਾ ਇਸ ਲਈ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜੈ ਹਿੰਦ ਜੈ ਭਾਰਤ